ਮੁਹੱਲਾ ਪਠਿੰਡੀਆਂ ਜੋ ਕਿ ਕੋਥਵਾਲੀ ਨਾਬਾ ਦੇ ਬਿਲਕੁਲ ਨਾਲ ਹੈ ਪਿਛਲੇ 10 ਦਿਨ ਤੋਂ ਮੁਹੱਲੇ ਵਿੱਚ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਕਾਰਨ ਮੁਹੱਲਾ ਵਾਸੀਆਂ ਵਿੱਚ ਡਰ ਅਤੇ ਦਹਿਸ਼ਤ ਦਾ ਮਾਹੌਲ ਹੈ ਇਹ ਸਭ ਨੂੰ ਵੇਖਦੇ ਹੋਏ ਮੁਹੱਲੇ ਦੀ ਇੱਕ ਸੰਸਥਾ ਸਵੈ ਸੇਵਾ ਮੁਹੱਲਾ ਸੁਧਾਰ ਕਮੇਟੀ ਪਠਿੰਡੀਆਂ ਮੁਹੱਲਾ ਵੱਲੋਂ ਮੁਹੱਲਾ ਵਾਸੀਆਂ ਦੇ ਸਹਿਯੋਗ ਨਾਲ ਸ੍ਰੀ ਹਰਿਮਾਨ ਮੰਦਿਰ ਵਿਖੇ ਇੱਕ ਵੱਡਾ ਕੱਠ ਕੀਤਾ ਗਿਆ ਦੇ ਜੀ 8 ਤਰੀਕ ਨੂੰ ਬੀਤੇ ਸ਼ੁੱਕਰਵਾਰ ਨੂੰ ਮੇਰੇ ਸਵੇਰੇ 3:30 ਵਜੇ ਰਾਤ ਨੂੰ ਸ਼ੁੱਕਰਵਾਰ ਨੂੰ ਤੇ ਸ਼ਨੀਵਾਰ ਨੂੰ ਸਵੇਰੇ ਚੋਰੀ ਹੋਈ ਹੈ ਜਿਸ ਦਿ ਮੈਨੂੰ ਖਬਰ ਸਵੇਰੇ 5:00 ਵਜੇ ਜਾ ਕੇ ਲੱਗੀ ਜਿਵੇਂ ਮੈਂ ਮੰਦਿਰ ਜੋਤ ਲਾਉਣ ਗਈ ਤਾਂ ਮੈਨੂੰ ਪਤਾ ਚੱਲਿਆ ਕਿ ਮੇਰਾ ਸਾਰਾ ਸਮਾਨ ਗੱਡੀ ਦੇ ਉੱਤੇ ਖਿੰਡਾ ਹੋਇਆ ਸੀਗਾ ਉਵੇਂ ਦੇਖਦੀ ਮੈਂ ਨੇ ਇੱਕਦਮ ਸ਼ੋਰ ਲਗਾਇਆ ਤੇ ਇਹ ਸਾਰੇ ਭੱਜ ਕੇ ਆਏ ਜਿਵੇਂ ਅਸੀਂ ਸਾਰੇ ਜਾ ਕੇ ਰਿਪੋਰਟ ਵੀ ਲਿਖਵਾ ਕੇ ਆਏ ਆ ਤੇ ਅੱਜ ਇਸ ਰਿਗਾਰਡਿੰਗ ਅਸੀਂ ਹਨੂਮਨ ਮੰਦਿਰ ਦੇ ਵਿੱਚ ਕੁਝ ਮੀਟਿੰਗਸ ਰੱਖੀਆਂ ਸੀ ਸਾਥੀ ਅਸੀਂ ਆਪਣੇ ਮਹੱਲੇ ਦੀ ਚੌਕਸੀ ਵਧਾ ਸਕੀਏ ਤੇ ਇਹਦੇ ਨਾਲ ਜੋ ਸੋਲੂਸ਼ਨਸ ਨਿਕਲਦੇ ਆ ਮੀਟਿੰਗ ਦੇ ਵਿੱਚ ਬੈਠ ਕੇ ਉਹ ਘੱਟ ਸਕੀਏ ਐਫ ਆਈ ਆਰ ਤਾਂ ਮੈਂ ਨਹੀਂ ਤੋਆਣ ਗਈ ਸੀ ਪਰ ਲੇਕਿਨ ਉਹ ਦਰਖਾਸਤੇ ਤੌਰ ਤੇ ਹੀ ਮੰਨ ਲਈ ਹੈ ਹਜੇ ਅਸੀਂ ਡੀ ਐਸ ਪੀ ਨੂੰ ਵੀ ਮਿਲੇ ਆਂ ਔਰ ਐਸ ਐਸ ਪੀ ਨੂੰ ਵੀ ਮਿਲ ਚੁੱਕੇ ਆਂ ਤੇ ਉਹ ਆਪਣੀ ਮੰਦੀ ਕਾਰਵਾਈ ਕਰ ਰਹੇ ਨੇ ਪਰ ਅਸੀਂ ਆਪਣੇ ਲੈਵਲ ਤੇ ਜੋ ਕਰਨਾ ਚਾਹੁੰਦੇ ਸੀ ਉਹ ਅੱਜ ਅਸੀਂ ਬੈਠ ਕੇ ਹੁਣ ਮੰਨਵੰਦਰ ਚ ਕੀਤੇ ਆਂ ਅ ਅ ਸਰ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਕੋਲ ਆਇਆ ਅ ਅਸੀਂ ਸਵੈ ਸੇਵਾ ਮੱਲਾ ਸਰਕਾਰ ਕਮੇਟੀ ਇੱਕ ਸੰਸਥਾ ਰਨ ਕਰ ਰਹੇ ਹਾਂ ਪਿੰਲੇ ਦੇ ਵਿੱਚ ਬਹੁਤ ਪੁਰਾਣੀ ਸੰਸਥਾ ਇਹ ਕੁਛ ਪੰਜ ਸੱਤ 10 ਦਿਨ ਪਹਿਲਾਂ ਲਗਾਤਾਰ ਪੰਜ ਸੱਤ ਦਿਨ ਤੋਂ ਚੋਰੀਆਂ ਹੋ ਰਹੀਆਂ ਨੇ ਜਿਹਦੇ ਵਿੱਚ ਮੱਲਾ ਨਿਵਾਸੀ ਸਾਰੇ ਪਰੇਸ਼ਾਨ ਨੇ ਅਸੀਂ ਤਕਰੀਬਨ ਪਿਛਲੇ ਸੋਮਵਾਰ ਸੱਜਣ ਦੇ ਵੀ ਸੀਗੇ ਉਹਨੇ ਦੇ ਵਿੱਚ ਉੱਤੇ ਸਾਡੇ ਕੋਲ ਕੁਝ ਲੇਡੀਜ਼ ਆਈਆਂ ਪੈਣਾ ਕੁਝ ਜੈਂਟਸ ਆਏ ਉਹਨਾਂ ਨੇ ਸਾਨੂੰ ਇਸ ਬਾਰੇ ਦੱਸਿਆ ਉਹ ਇਹ ਵੀ ਕਿਹਾ ਵੀ ਅਸੀਂ ਪੁਲਿਸ ਨੂੰ ਕੋਲ ਗਿਆ ਪਰ ਨਹੀਂ ਆਈ ਪੁਲਿਸ ਤੇ ਐਫਆਈਆਰ ਦਰਜ ਵੀ ਕਰਾਨ ਗਏ ਐਫਆਈਆਰ ਨੇ ਵੀ ਦਰਜ ਨਹੀਂ ਹੋਈ ਉਹਨਾਂ ਨੇ ਦਰਖਾਸਤ ਲਿਖ ਲਈ ਇਨਸਪੈਕਸ਼ਨ ਮੌਕੇ ਤੇ ਸ਼ਾਇਦ ਕੋਈ ਪੁਲਿਸ ਵਾਲਾ ਆਇਆ ਉਹਨਾਂ ਨੇ ਉਹ ਵੀ ਵੈਰੀਫਾਈ ਕੀਤਾ ਤੇ ਉਹਨਾਂ ਨੇ ਕਿਸੇ ਦਾ ਹੱਲ ਕੱਢ ਲਿਆ ਹੱਬੀ ਆਪਾਂ ਇੱਕ ਮਹੱਲੇ ਲੱਗਦੇ ਪਰਸਨਲੀ ਕੋਈ ਦਾ ਹੱਲ ਕੱਢੀ ਹੈ ਨਿਊਜ਼ਲ ਲੈਵਲ ਤੇ ਉਸ ਦੇ ਸਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਇਹ ਪ੍ਰਯਾਸ ਉਹਨਾਂ ਤੁਸੀਂ ਕੇ ਮੰਗ ਚਾਉਂਦੇ ਹੋ ਪ੍ਰਸ਼ਾਸਨ ਕੋਈ ਮੰਗ ਜਾਣੀ ਕਿ ਜੋ ਪੁਲਿਸ ਦਾ ਜੋ ਪੁਲਿਸ ਦੀ ਡਿਊਟੀ ਬੰਦੀ ਹੈ ਸਾਨੂੰ ਮਤਲਬ ਇਹਨਾਂ ਤੋਂ ਕਲੈਕਟ ਕੀਤਾ ਜਾਵੇ ਚੋਰਾਂ ਤੋਂ ਸਾਡੀ ਮਾਲ ਚਾਹ ਰੱਖਿਆ ਕਿ ਉਹਨਾਂ ਦੀ ਡਿਊਟੀ ਗਲਤ ਮੈਡੀਕਸ ਕਰਕੇ ਰੱਖੀ ਗਈ ਹੈ ਕਿ ਸਾਡੇ ਮਲੇ ਦੇ ਅੰਦਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਨੇ ਪ੍ਰਸ਼ਾਸਨ ਨੇ ਨੋਟਿਸ ਕਰ ਲੈਂਦੇ ਗਏ ਲੇਕਿਨ ਪ੍ਰਸ਼ਾਸਨ ਵੱਲੋਂ ਕੋਈ ਇਹ ਤੇ ਐਕਸ਼ਨ ਨਹੀਂ ਲਿੱਤਾ ਗਿਆ ਜਿਸ ਕਰ ਚੋਰੀ ਹੋਈ ਹੈ ਜਿਹੜਾ ਤਾਂ ਜਰੂਰ ਮਾਰ ਲੈਂਦੇ ਨੇ ਲੇਕਿਨ ਉਹਦਾ ਕੋਈ ਸਹੀ ਰਿਜ਼ਲਟ ਨਹੀਂ ਨਿਕਲੂਗਾ ਕੁਛ ਨਹੀਂ ਕੀਤਾ ਜਾ ਸਕਦਾ ਕਿਉਂਕਿ ਇਹ ਦੇਖਣ ਨੂੰ ਮਿਲਿਆ ਕਿ ਕੋਈ ਅਣਪਛਾਤੇ ਬੰਦੇ ਵੀ ਇੱਥੇ ਮੱਲੇ ਦੇ ਅੰਦਰ ਦੇਖੇ ਗਏ ਨੇ ਇਸ ਕਰਕੇ ਮੱਲਾ ਨਿਵਾਸੀਆਂ ਨੂੰ ਇਸ ਦਾ ਡਰ ਹੈ ਕਿ ਇਸ ਤਰ੍ਹਾਂ ਦੀ ਵਾਰਦਾਤਾਂ ਫਿਰ ਵੀ ਹੋ ਸਕਦੀਆਂ ਹਨ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਦਾ ਕੋਈ ਵੱਡਾ ਸੋਲੂਸ਼ਨ ਕੱਢਿਆ ਜਾਵੇ ਤਾਂ ਕਿ ਇਹਨਾਂ ਚੀਜ਼ਾਂ ਤੋਂ ਬਚਿਆ ਜਾਵੇ ਮੱਲੇ ਦੇ ਵਿੱਚ 5-6 ਦਿਨ ਤੋਂ ਜਾਂ ਕਾਫੀ ਲੰਬੇ ਸਮੇਂ ਤੋਂ ਚੋਰੀਆਂ ਹੋਈਆਂ ਪੰਜ ਦਿਨ ਤੋਂ ਲਗਾਤਾਰ ਚੋਰੀਆਂ ਹੋ ਰਹੀਆਂ ਸੀ ਉਹਦੀ ਰਿਗਾਰਡਿੰਗ ਜਿਨ੍ਹਾਂ ਦੇ ਘਰੇ ਚੋਰੀ ਹੋਈ ਉਹਨਾਂ ਨੇ ਰਿਪੋਰਟ ਵੀ ਲਿਖਾਈ ਬਟ ਅਜ ਤੱਕ ਪੁਲਿਸ ਨੇ ਐਫ ਆਈ ਆਰ ਰਜਿਸਟਰਡ ਨਹੀਂ ਕੀਤੀ ਹੈ ਜੋ ਸਾਡੀ ਜਾਣਕਾਰੀ ਦੇ ਮੁਤਾਬਿਕ ਹੈ ਉਜਾ ਹੈ ਕਿ ਬਾਬਾ ਸਾਹਿਬਾਂ ਬਿਲਕੁਲ ਨੇ ਸੰਵਿਧਾਨ ਲਿਖਿਆ ਸੀਗਾ ਤੇ ਉਹਦੇ ਵਿੱਚ ਇੱਕ ਆਰਟੀਕਲ ਹੈ 21 ਜਿਹਦੇ ਵਿੱਚ ਲਾਈਫ ਟੂ ਲਾਈਫ ਦਿੱਤਾ ਗਿਆ ਜੀਵਨ ਦਾ ਅਧਿਕਾਰ ਹੈ ਉਹ ਜੀਵਨ ਦਾ ਅਧਿਕਾਰ ਤਾਂ ਮਿਲੇਗਾ ਜੇ ਅਸੀਂ ਚੰਗੀ ਨੀਂਦ ਸੌਵਾਂਗੇ ਸਾਨੂੰ ਕੋਈ ਬਿਮਾਰੀ ਨਾ ਲੱਗੇ ਕਿਉਂਕਿ ਜੇ ਅਸੀਂ ਰਾਤ ਨੂੰ ਚੋਰਾਂ ਨੂੰ ਫੜਨ ਲਈ ਜਾਂ ਉਹਨਾਂ ਦੀ ਰਾਖੀ ਲਈ ਸਾਡੇ ਕੋਲ ਚੋਰ ਨਾਵੇ ਜਾਗਣਾ ਹੀ ਹੈ ਤਾਂ ਮਤਲਬ ਅਸੀਂ ਆਪਣੀ ਸਿਹਤ ਖਰਾਬ ਕਰ ਰਹੇ ਹਾਂ ਤੇ ਸਾਡਾ ਜਿਹੜਾ ਰਾਈਟ ਟੂ ਲਾਈਫ ਹੈ ਉਹ ਖਤਮ ਹੋ ਰਿਹਾ ਹੈ ਜੋ ਸੁਪਰੀਮ ਕੋਰਟ ਵੀ ਕਹਿੰਦੀ ਹੈ ਕਿ ਰਾਈਟ ਟੂ ਲਾਈਫ ਬਹੁਤ ਜ਼ਰੂਰੀ ਹੈ ਜਿਹਦੇ ਉੱਪਰ ਸਰਕਾਰਾਂ ਨੂੰ ਸਮੇਂ-ਸਮੇਂ ਤੇ ਝਾ ਸਾਡੇ ਲੀਡਰ ਸਾਈਭਾਨ ਜਿਹੜੇ ਪੰਜ-ਪੰਜ ਗੱਡੀਆਂ ਖਿੱਚੀ ਫਿਰਦੇ ਨੇ ਪੰਜ-ਪੰਜ ਪੁਲਿਸ ਕਰਮੀ ਖਿੱਚੀ ਫਿਰਦੇ ਨੇ ਉਹ ਇਹ ਨਹੀਂ ਸੋਚਦੇ ਹੈਗੇ ਕਿ ਜਿਹੜੇ ਮਹੱਲਿਆਂ ਦੇ ਵਿੱਚ ਆਸ਼ਨਾਪਾ ਸ਼ਹਿਰ ਦੇ ਵਿੱਚ ਚੋਰੀਆਂ ਹੋ ਰਹੀਆਂ ਅਸੀਂ ਉੱਥੇ ਲਾ ਜੀ ਜਿਹੜੀ ਸਰਕਾਰ ਧਰਮਿਆਂ ਦੇ ਵਿੱਚੋਂ ਨਿਕਲੀ ਸੀਗੀ ਉਹਨਾ ਉਸ ਸਰਕਾਰ ਦੇ ਫੇਲੂਰ ਦੇ ਕਾਰਨ ਅੱਜ ਅਸੀਂ ਧਰਨਾ ਲਈ ਬੈਠੇ ਆ ਇੰਨੇ ਲੋਕ ਇਕੱਠੇ ਹੋਏ ਨੇ ਆਪਣਾ ਇਹਦਾ ਵੈਲਿਊਏਬਲ ਟਾਈਮ ਹੈ ਉਹ ਕੱਢ ਕੇ ਬੈਠੇ ਨੇ ਸਾਡੀ ਜਿਹੜੀ ਸਰੀਰ ਦੀ ਹੱਡੀ ਰੀੜ ਦੀ ਹੱਡੀ ਹੁੰਦੀ ਹੈ ਉਹੋ ਇਨੀ ਜ਼ਰੂਰੀ ਨਹੀਂ ਹੁੰਦੀ ਜਿੰਨੀ ਸਾਡੀ ਜ਼ਮੀਰ ਜ਼ਰੂਰੀ ਹੁੰਦੀ ਹੈ ਸਾਡੀ ਜ਼ਮੀਰ ਜਾਗਦੀ ਹੈ ਤਾਂ ਅਸੀਂ ਇਕੱਠੇ ਹੋਏ ਆਂ ਪਰ ਸਾਡੇਡੇ ਲੀਡਰ ਸਾਬਾਦ ਨੇ ਉਹਨਾਂ ਦੀ ਜ਼ਮੀਰ ਮਰ ਚੁੱਕੀ ਹੈ ਉਹ ਸਿਰਫ ਵਿਆਹਾਂ ਤੇ ਜਾ ਕੇ ਇੱਕ ਰੀਲਾ ਪਾਣ ਜੋਗੇ ਨੇ ਕਿ ਅੱਜ ਅਸੀਂ ਰਾਤ ਨੂੰ ਰੀਲ ਪਾਰਤੀ ਜੀ ਅਸੀਂ ਵਿਆਹ ਤੇ ਜਾ ਕੇ ਆਇਆ ਜਿਹੜੀ ਰਾਤ ਨੂੰ ਚੋਰੀ ਹੋਈ ਆ ਉਹਦੇ ਰਿਗਾਰਡਿੰਗ ਤਾਸਦੀਕ ਹੋ ਕੇ ਅੱਜ ਕੋਈ ਨਹੀਂ ਆਇਆ ਲੱਖ ਲਾਨਤ ਹੈ ਮੈਂ ਉਹਨਾਂ ਤੇ ਕਮਾਂਗਾ ਲੀਡਰ ਸਹਿਬਾਂ ਤੇ ਐਡਮਿਨਿਸਟ੍ਰੇਸ਼ਨ ਫੇਲਿਅਰ ਹੈ ਪੁਲਿਸ ਦਾ ਫੇਲਿਅਰ ਹੈ ਕਿ ਉਹ ਐਫ ਆਈ ਆਰ ਰਜਿਸਟਰ ਨਹੀਂ ਹੋਈ ਸਾਡੇ ਮਹੱਲੇ 'ਚ ਕੋਈ ਗਸ਼ਤ ਨਹੀਂ ਆ ਜੇ ਅਸੀਂ ਫੋਨ ਕਰਦੇ ਹਾਂ ਤਾਂ ਗਸ਼ਤ ਹੁੰਦੀ ਹੈ ਸਰੀਆਮ ਚੋਰੀਆਂ ਹੋ ਰਹੀਆਂ ਬਿਨਾ ਨੰਬਰ ਪਲੇਟ ਤੋਂ ਜਿਹੜੇ ਨੇ ਉਹ ਲੋਕ ਫਿਰਦੇ ਰਹਿੰਦੇ ਨੇ ਮੋਟਰਸਾਈਕਲ ਫਿਰ ਰਹੇ ਨੇ ਬੜਾ ਦੁੱਖ ਹੁੰਦਾ ਹੈ ਕਿ ਇਸ ਤਰ੍ਹਾਂ ਹੋ ਰਿਹਾ ਹੈ ਕਿ ਸਾਡਾ ਜੇ ਸਾਡੇ ਦੇਸ਼ ਨੂੰ ਕੋਈ ਛੱਟ ਲੱਗੇ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿਉਂਕਿ ਅਸੀਂ ਕੱਠੀ ਹਾਂ ਇਹ ਵਾਲਾ ਹੁਣ ਮਾਹੌਲ ਚੱਲ ਰਿਹਾ ਹੈਗਾ ਵੀ ਦੇਸ਼ 'ਚ ਕੁਝ ਹੋ ਰਿਹਾ ਕੋਈ ਗੱਲ ਨਹੀਂ ਅਸੀਂ ਠ ਯਾ ਲੀਡਰ ਸਹਿਬਾਨ ਨੇ ਚਾਹੇ ਉਹ ਹਾਰੇ ਐ ਜਾਂ ਜਿੱਤੇ ਐ ਉਹ ਵੋਟਾਂ ਲੈਣਾ ਹੁੰਦਾ ਹੀ ਐ ਅਸੀਂ ਇਹ ਲੋਕ ਸਭਾ ਮੋਟਾ ਵੇਲੇ ਵੀ ਰੋਲਾ ਪਾਇਆ ਸੀ ਕੋਈ ਹੱਲ ਨਹੀਂ ਹੋਇਆ ਉਹ ਹੁਣ ਅਸੀਂ ਕਿਉਂ ਜੀ ਸਭ ਨੂੰ ਪਤਾ ਚੋਰੀਆਂ ਹੋ ਰਹੀਆਂ ਨੇ ਇਹ ਪੈਂਦਾ ਅਜੇ ਅਸੀਂ ਮੀਟਿੰਗ ਕਰ ਲਈ ਕਿਸਾਨੇ ਨਾਲ ਫਲਾਣੇ ਨਾਲ ਮੀਟਿੰਗ ਕਰ ਲਈ ਹੱਲ ਕੀ ਹੋਇਆ ਹੱਲ ਬਾਰੇ ਦੱਸਣਾ ਇਸ ਲਈ ਅਚੀਤਾ ਫੇਰ ਕਹਿੰਨੇ ਆ ਕਿ ਟੋਟਲ ਫੇਲਿਅਰ ਐ ਅਸੀਂ ਧਰਨਾ ਲਾਵਾਂਗੇ ਜਿਸ ਦਿਨ ਧਰਨਾ ਲੱਗਿਆ ਉਹਦੀ ਸਾਰੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੀ ਹੋਊਗੀ ਐਡਮਿਨਿਸਟ੍ਰੇਸ਼ਨ ਦੀ ਹੋਊਗੀ ਪ੍ਰਾਪਰਟੀ ਵੇਚਣੇ ਔਰ ਖੀਦਨੇ ਕੇ ਲੀਏ ਸੰਪਰਕ ਕਰੇ ਫੇਅ